ਕੁੱਟ ਕੇ ਵਿਖਾ ਸੱਸ ਨੂੰ, ਤੇਰੇ ਹਲਕ 'ਚ ਦਵਾਂ ਮੈਂ ਡੰਡਾ। ਆਖਿਆ ਮੈਂ ਸੱਸ ਕੁੱਟਣੀ ਆ। ਕੁੱਟ, ਕੁੱਟ ਸੱਸ ਨੂੰ, ਕੁੱਟ।
ਅੱਜ ਤਾਂ ਪਹਿਲਾ ਦਿਨ ਸੀ, ਆਉਂਦੀ ਨਹੀਂ ਬੇਬੇ ਫੈਂਟਤੀ।
ਜੀ, ਮੇਰੀ ਮਾਂ ਨੇ ਸਮਝਾ ਕੇ ਭੇਜਿਆ ਸੀ ਕਿ ਸੱਸ ਦਾ ਆਖਾ ਕਦੇ ਨਹੀਂ ਮੋੜਨਾ।
ਤੇਰੀ ਮਾਂ ਦੀ ਕੋਈ ਹੋਰ ਵੀ ਸਿੱਖਿਆ ਹੋਣੀ ਹੈ ਤੇ ਪਹਿਲੇ ਦਿਨ ਇਹ ਤੇ ਹੀ ਅਮਲ ਕਰਨਾ ਸੀ। ਹਾਂ, ਐਡੀ ਕਾ ਡੈਂਟ ਕਿੱਡੇ ਪਾਏ।
ਹੇ ਪ੍ਰਕਾਸ਼ ਸਿੰਘ ਬਾਦਲਾ, ਦਾਰੂ ਕੱਢਣੀਆਂ ਦੇ ਦੇ ਤਾਸਲਾ। ਬਾਬੇ ਦਾਰੂ ਦੇ ਭੁੱਖੇ ਨੇ ਜਿਹੜੇ ਚਾਰ ਰਾਤਾਂ ਤੋਂ ਨਾ ਸੁੱਤੇ ਨੇ, ਕਿਉਂਕਿ ਦਾਰੂ ਬਿਨਾ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ।
ਮੰਮੀ, ਆ ਬੂਬਣੇ ਵੇਖੀ ਕੀ ਕਰੀ ਜਾਂਦੇ ਨੇ? ਪਤਾ ਨਹੀਂ ਕਿੱਥੋਂ ਆਏ ਨੇ।
ਬਾਬੇ ਪਹਾੜਾਂ ਤੋਂ ਆਏ ਨੇ, ਥੱਲੇ ਕਾਲੇ ਕੱਛੇ ਪਾਏ ਨੇ। ਪਾਣੀ ਦਾ ਗਲਾਸ ਪਿਆ ਬੀਬਾ, ਕਿਉਂਕਿ ਬਾਬੇ ਗਰਮੀ ਨਾਲ ਪਏ ਮੁਰਝਾਏ ਨੇ।
ਬਾਬਾ ਜੀ, ਹੱਥ ਵੀ ਵੇਖ ਲੈਂਦੇ ਹੋ, ਇਕੱਲੇ ਸ਼ਾਇਰੀ ਕਰਦੇ ਹੋ?
ਉਹ ਇਹੀ ਤਾਂ ਮੈਂ ਚਾਹੁੰਦਾ ਕਿ ਹੱਥਾਂ ਵਿੱਚ ਹੱਥ ਹੋਵੇ ਤੇਰਾ, ਨਹਿਰੋਂ ਪਾਰ ਬਾਬੇ ਦਾ ਡੇਰਾ, ਸਾਨੂੰ ਰੋਕਣ ਵਾਲਾ ਕਿਹੜਾ, ਖਾਲੀ ਕਰ ਦੂੰ ਵਿਹੜਾ। ਮੈਂ ਕਿਹਾ ਮੰਤਰ ਮਾਰ ਕੇ, ਮੰਤਰ ਮਾਰ ਕੇ।
ਅਸੀਂ ਪਖੰਡਵਾਦ ਤੋਂ ਦੂਰ ਬਾਬਾ ਜੀ, ਤੁਹਾਡੇ ਜੁੱਤੀ ਫਿਰੂ ਜ਼ਰੂਰ ਬਾਬਾ ਜੀ, ਕਿਉਂਕਿ ਤੁਹਾਡਾ ਨਹੀਂ ਕਸੂਰ ਬਾਬਾ ਜੀ, ਸਾਡਾ ਜ਼ਿਲ੍ਹਾ ਸੰਗਰੂਰ ਬਾਬਾ ਜੀ।
ਵਾਹ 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 ਕੁੜੀਏ, ਤੂੰ ਤਾਂ ਸ਼ਾਇਰੀ ਵਾਲੀ ਅੱਗ ਕੱਢੀ ਜਾਨੀ ਐ। ਚੱਲ ਬਾਬਿਆਂ ਦੇ ਨਾਲ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਬਣਾਇਆ ਕਰਾਂਗੇ।
ਬਸ ਬਸ ਬਾਬਾ ਜੀ, ਮਿਹਰਬਾਨੀ ਕਰੋ, ਮੈਂ ਤਾਂ ਬਾਹਰ ਜਾਣਾ ਹੈ।
ਕਿਉਂ ਝਾਕਦੀ ਐ ਬਾਬੇ ਨੂੰ ਟੇਢਾ ਟੇਢਾ ਜਾ, ਤੇਰਾ ਵੀਜ਼ਾ ਲਵਾ ਦੂੰ ਕੈਨੇਡਾ ਦਾ, ਫਿਰ ਮੰਨੇਗੀ ਬਾਬਿਆਂ ਨੂੰ?
ਅੱਛਾ ਬਾਬਾ ਜੀ, ਉਹ ਕਿਵੇਂ?
ਉਹ ਕਿਉਂਕਿ ਇਹ ਵੀ ਕੰਸਲਟੈਂਟ ਵਾਲੇ ਬਾਬਿਆਂ ਨੂੰ ਜਾਣਦੇ ਨੇ, ਬਾਬੇ ਤਾਂ ਹੀ ਤਾਂ ਹਿੱਕ ਤਾਣਦੇ ਨੇ।
ਇਹ ਵੀ ਕੰਸਲਟੈਂਟ ਵਾਲੇ, ਇਹ ਕਿੱਥੋਂ ਦੇ ਨੇ ਬਾਬਾ ਜੀ?
ਆ ਭਾਈ ਕੁੜੀਏ, ਰਾਮਪੁਰਾ ਫੂਲ ਇਹਨਾਂ ਦਾ ਆਫਿਸ ਹੈ। ਜੇ ਤੂੰ ਯੂਕੇ ਦਾ ਵਰਕ ਵੀਜ਼ਾ ਲਵਾਉਣਾ ਤਾਂ ਬਿਨਾਂ ਆਈਲੈਟਸ ਪੀਟੀਈ ਤੋਂ ਤੁਹਾਨੂੰ ਇਹ ਭੇਜ ਦੇਣਗੇ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ।
ਅੱਛਾ ਬਾਬਾ ਜੀ।
ਇੱਕ ਭਾਈ ਇਹਨਾਂ ਦੀ ਚੰਗੀ ਗੱਲ ਹੋਰ ਹੈ ਕਿ ਇਹ ਜੇ ਤੇਰਾ ਵੀਜ਼ਾ ਨਹੀਂ ਨਾ ਆਉਂਦਾ, ਤੇਰੇ ਤੋਂ 1 ਰੁਪਿਆ ਵੀ ਨਹੀਂ ਲੈਂਦੇ। ਲਿਮਟਿਡ ਸੀਟਾਂ ਨੇ, ਜਲਦੀ ਜਲਦੀ ਜਾ ਕੇ ਆਪਣੀ ਫਾਈਲ ਲਗਵਾਓ।
ਤੇ ਬਾਬਾ ਜੀ, ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਸਕਰੀਨ ਤੇ ਮੈਂ ਇਹਨਾਂ ਦਾ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਹੈ, ਸਾਰੇ ਜਾਣੇ ਜਾ ਕੇ ਕੰਟੈਕਟ ਕਰੋ।